ਤੁਸੀਂ ਜਿੰਨੀ ਸੇਵਾ ਕਰੋਗੇ, ਤੁਹਾਨੂੰ ਰਿਵਾਰਡ ਉੱਤੋਂ ਮਿਲੇਗਾ। ਪਰ ਥੱਲੇ ਤੁਹਾਨੂੰ ਰਿਵਾਰਡ ਦੇਵਣ ਨਾ ਦੇਵਣ, ਲੋਕ thank you ਬੋਲਣ ਨਾ ਕਰਨ। ਇਹ ਵੀ ਇੱਕ ਨਵੀਂ ਸੇਵਾ ਹੈ। ਸੇਵਾ ਹੈ ਕਿ ਹਰ ਇੱਕ ਵੀਕ ਬੰਦੇ ਨੂੰ ਹੈਲਪ ਕਰੋ। ਜੇ ਪੌੜੀ ਨਹੀਂ ਚੜ੍ਹ ਸਕਦਾ, ਉਸ ਪੌੜੀ ਚੜ੍ਹਾਓ। ਜਿਹੜਾ ਬੰਦਾ ਨਹੀਂ ਕਰ ਸਕਦਾ, ਉਹ ਕੰਮ ਕਰਾਓ ਉਸ ਕੋਲੋਂ। That is ਸੇਵਾ। ਜਦ ਤੱਕ ਅਸੀਂ ਦਿਲ ਵਿੱਚ ਨਹੀਂ ਠਾਣ ਲਵਾਂਗੇ ਕਿ ਮੈਂ ਦੂਸਰੇ ਦੀ ਮਦਦ ਕਰਨੀ ਹੈ, ਮੈਂ ਇਹ ਕੋਸ਼ਿਸ਼ ਨਹੀਂ ਕਰਾਂਗਾ ਕਿ ਦੂਸਰਾ ਨੂੰ ਮੈਂ ਖੁਸ਼ ਰੱਖਾਂ, ਦੂਸਰੇ ਦੀ ਸੇਵਾ ਕਰਾਂ, ਤਦ ਤੱਕ ਮੇਰਾ ਮਕਸਦ ਪੂਰਾ ਨਹੀਂ ਹੁੰਦਾ ਨਾ। ਮੇਰੀ ਇੱਕ ਫਿਲਾਸਫੀ ਹੈ, ਮੈਂ ਸਵੇਰੇ ਜਦੋਂ get up in the morning, I look in the mirror and say, "I'm the best."
ਕਿਆ ਬਾਤ ਹੈ!
That gives a confidence.
Very nice.
ਕਿ when I say I'm the best, I'm not number two. I'm 100% best. ਬਾਣੀ ਲਿਖਿਆ, "ਮਨ ਜੀਤੇ ਜਗ ਜੀਤ।" ਆਪਣੇ ਮਨ ਨੂੰ ਕੰਟਰੋਲ ਕਰੋ, ਦੁਨੀਆ ਤੁਹਾਡੇ ਕੰਟਰੋਲ ਆ ਜਾਏਗੀ। ਤਾਂ ਮਨ ਕੰਟਰੋਲ ਨਹੀਂ ਕਰ ਸਕਦੇ, ਕੁਝ ਨਹੀਂ ਹੋ ਸਕਦਾ। ਸੋ ਇਹ ਕੋਸ਼ਿਸ਼ ਕਰੋ ਕਿ ਆਪਣੇ ਮਨ ਨੂੰ ਕੰਟਰੋਲ ਰੱਖੋ, ਕਾਬੂ ਰੱਖੋ, ਤੇ ਦੁਨੀਆ ਤੁਹਾਡੇ ਨਾਲ ਰਹੇਗੀ। ਅਸੀਂ ਆਪਣੇ ਆਪ ਨੂੰ ਅਸੀਂ ਡਿਗਰੇਡ ਕਰਾਂਗੇ, ਆਪਣੇ ਆਪ ਨੂੰ ਡਿਪਰੀਸ਼ੀਏਟ ਕਰਾਂਗੇ, ਤੇ ਵੀ ਕੈਨੋਟ ਬੀ ਸਕਸੈਸਫੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਮੇਸ਼ਾ ਹਰ ਸ਼ੋਅ 'ਚ ਮੇਰੇ ਕਹਿੰਦਾ ਹੁੰਦਾ ਕਿ ਹੁਣ ਮੈਂ ਤਾਰੀਫ ਨਹੀਂ ਮੇਰੀ ਖੁਦ ਦੀ ਕਰਦਾ, ਲੇਕਿਨ ਇਹ ਕੰਮ ਬਹੁਤ ਡਿਫਿਕਲਟ ਹੈ। ਜਦੋਂ ਮੈਂ ਇੰਟੈਲੈਕਚੁਅਲ ਗੈਸਟ ਲੱਭਦੇ ਨਾ, they are not very many, they are very few around the world. ਆਪਣੇ ਮੈਂ ਜੇ ਸਾਰਕ ਕਮਿਊਨਿਟੀ ਦੀ ਗੱਲ ਕਰਾਂ ਤੇ ਉਹਨਾਂ ਤੱਕ ਪਹੁੰਚਣਾ ਬੜਾ ਮੁਸ਼ਕਿਲ ਹੁੰਦਾ ਹੈ, ਉਹਨਾਂ ਨਾਲ ਗੱਲਬਾਤ ਕਰਨੀ, because ਇਹ ਇੰਨਾ ਕੰਮ ਕਰਦੇ ਦੁਨੀਆ 'ਚ, ਇੰਨੀ ਕਾਮਯਾਬੀ ਕਰਦੇ ਨੇ ਨਾ, ਐਂਡ it's not ਕਿ ਉਹ ਮਿਲਣਾ ਨਹੀਂ ਚਾਹੁੰਦੇ, ਪਰ ਟਾਈਮ ਸ਼ੈਡਿਊਲ ਕਰਕੇ ਬੜਾ ਮੁਸ਼ਕਿਲ ਹੁੰਦਾ ਹੈ। ਪਰ ਸਾਨੂੰ ਚੈਨਲ ਦੇ ਰਸਤੇ ਨਾਲ ਪਤਾ ਹੁੰਦਾ ਉਹਨਾਂ ਤੱਕ ਕਿੱਦਾਂ ਪਹੁੰਚਣਾ ਹੈ, ਕਿਸ ਤਰ੍ਹਾਂ ਉਹਨਾਂ ਨਾਲ ਗੱਲਬਾਤ ਕਰਨੀ ਹੈ। ਐਂਡ you know, ਜਦੋਂ ਦੁਨੀਆ ਨੂੰ ਤੁਸੀਂ ਇੱਦਾਂ ਦੇਖਦੇ ਹੋ, ਮੈਂ ਬੜੇ ਸਾਲਾਂ ਦਾ ਇਹ ਜੌਬ ਕਰਦਾ, ਬੜੀ ਆਦਤਾਂ ਮੈਂ ਸਿੱਖਿਆ, ਬੜਾ ਕੁਝ ਸਿੱਖਿਆ, ਪਰ ਕਾਮਯਾਬੀ ਜੋ ਹੈ ਰੱਬ ਦਾ, ਉਹ ਨਹੀਂ ਜ਼ਿੰਦਗੀ ਨਹੀਂ ਅਸੀਂ ਉਹਨਾਂ ਦਾ ਸ਼ੁਕਰਾਨਾ ਕਰ ਸਕੇ। ਬਹੁਤ ਰੱਬ ਨੇ ਦਿੱਤਾ, ਬਹੁਤ ਸ਼ੁਕਰਾਨਾ ਕਰਦੇ ਹਾਂ। ਅੱਜ ਬਹੁਤ ਹੋਰ ਇੰਟੈਲੈਕਚੁਅਲ ਗੈਸਟ ਮੇਰੇ ਨਾਲ ਆਪਣੇ ਡਾਕਟਰ ਸਰਦਾਰ ਸੁਰਿੰਦਰ ਸਿੰਘ ਕੰਧਾਰੀ। ਦੁਬਈ ਦੇ ਵਿੱਚ ਅਸੀਂ ਹੈ, ਸਪੈਸ਼ਲ ਇਨਵੀਟੇਸ਼ਨ ਇਹਨਾਂ ਦੀ, 350 ਸਾਲ ਅੱਜ ਗੁਰਪੁਰਬ ਮਨਾ ਰਹੇ, ਉਹ ਤੁਹਾਨੂੰ ਦਿਖਾਵਾਂਗੇ ਚੈਨਲ ਦੇ ਉੱਪਰ। ਤੇ ਪਹਿਲਾਂ ਉਹਨਾਂ ਨਾਲ ਫਤਿਹ ਕਰਕੇ ਉਹਨਾਂ ਦੀ ਪਹਿਲੇ ਤੇ you know ਇੱਦਾਂ ਦੇ ਇਨਸਾਨ ਨੂੰ ਓਨੈਸਟਲੀ ਮੁਹਤਾਜ ਨਹੀਂ ਇੰਟਰੋਡਕਸ਼ਨ ਦੇ, because ਸਭ ਦੁਨੀਆ 'ਚ ਇਹਨਾਂ ਦੇ ਜੋ ਕੰਮ ਕਰਦੇ ਨੇ, ਕੋਨੇ ਕੋਨੇ 'ਚ ਜਾਂਦੇ ਨੇ। ਜੋ ਇਹਨਾਂ ਨੇ ਗੁਰੂ ਘਰ UAE ਦੇ ਵਿੱਚ ਬਣਾਇਆ, it's iconic building. ਇੱਕ ਮੁਸਲਮਾਨ ਕੰਟਰੀ ਦੇ ਵਿੱਚ ਗੁਰੂ ਘਰ ਬਣਾਉਣਾ ਸਭ ਤੋਂ ਪਹਿਲਾਂ ਹਿਸਟੋਰੀਕਲ ਹੋ ਗਿਆ, ਇਹ ਹਿਸਟਰੀ 'ਚ ਚਲੇ ਗਿਆ। ਉਸ ਇਨਸਾਨ ਦਾ ਨਾਮ ਰਹੇਗਾ ਦੁਨੀਆ ਦੇ ਵਿੱਚ ਵੀ ਪਹਿਲਾਂ ਸਭ ਤੋਂ ਗੁਰੂ ਘਰ ਬਣਿਆ ਸੀ ਤੇ ਉਸ ਇਨਸਾਨ ਨੇ ਬਣਾਇਆ ਸੀਗਾ। ਉਹ ਅੱਜ ਮੇਰੇ ਸਾਹਮਣੇ ਬੈਠੇ ਨੇ ਡਾਕਟਰ ਸੁਰਿੰਦਰ ਸਿੰਘ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਇਹ ਜਿਹੜੀ ਪਿਆਰ ਮੁਹੱਬਤ ਹੈ ਨਾ, ਇਹ ਲਿਖੀ ਨਹੀਂ ਜਾਂਦੀ, ਇਹ ਦਿਲ ਚੋਂ ਆਉਂਦੀ ਹੈ। ਜੋ ਤੁਹਾਡੀ ਗੱਲ ਕਰਦੇ ਆ, ਬਹੁਤ ਤਾਰੀਫ ਕਰਦੇ ਆ, ਬਹੁਤ ਤੁਹਾਨੂੰ ਪਸੰਦ ਕਰਦੇ ਆ। You are not role model just for me, you are for the community, not only for the Sikh community, but for the wider community, because ਤੁਸੀਂ ਜਗ੍ਹਾ ਏਦਾਂ ਤੇ ਹੈਗੇ ਹੋ, ਤੁਸੀਂ ਹਰ ਨੂੰ ਇੱਕ ਤਰ੍ਹਾਂ ਦਾ ਸਿੱਧਾ ਸਮਝਦੇ ਹੋ। ਜਿੱਦਾਂ ਗੁਰੂਆਂ ਦੇ ਜੋ ਕਹਿਣਾ ਸੀਗਾ, ਹਰ ਸਾਰੇ ਬੰਦਿਆਂ ਦੇ ਰਿਲੀਜਨ ਨਹੀਂ ਸੀ ਕਰਦੇ, ਹਰ ਬੰਦੇ ਨੂੰ ਬੰਦਾ ਸਮਝਦੇ ਸੀ।
ਉਹਦੇ ਬਾਰੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I am really grateful ਤੁਸੀਂ ਇਤਨਾ ਮੈਨੂੰ ਮਾਨ ਦੇ ਰਹੇ ਹੋ, ਬਟ ਮੇਰੀ ਫਿਲਾਸਫੀ ਹੈ ਕਿ ਅਸੀਂ ਗੁਰੂ ਸਾਹਿਬ ਦੇ ਜੇ ਕਹਿਣੇ ਤੇ ਗੁਰੂ ਸਾਹਿਬ ਦੇ ਮੈਸੇਜ ਨੂੰ ਦੁਨੀਆ ਅੱਗੇ ਪਹੁੰਚਾਈਏ। ਗੁਰੂ ਸਾਹਿਬ ਨੇ ਹਮੇਸ਼ਾ ਕਿਹਾ, ਇੱਕ ਓੰਕਾਰ। ਐਂਡ he always said, ਰੱਬ ਇੱਕ ਹੈ, ਫੈਮਿਲੀ ਇੱਕ ਹੈ, ਦੁਨੀਆ ਇੱਕ ਹੈ, ਅਸੀਂ ਸਾਰੇ ਇੱਕ ਆ। ਜਦ ਤੱਕ ਅਸੀਂ ਆਪਣੇ ਆਪ ਨੂੰ ਇੱਕ ਨਹੀਂ ਸਮਝਾਂਗੇ, ਤਦ ਤੱਕ ਸਫਲਤਾ ਨਹੀਂ ਹੋਏਗੀ। ਤੇ ਮੇਰਾ ਇੱਕੋ ਹੀ ਮੈਸੇਜ ਹੈ, ਮਿਸ਼ਨ ਹੈ ਇਸ ਦੁਨੀਆ ਵਿੱਚ ਕਿ ਸਾਰਿਆਂ ਦੀ ਸੇਵਾ ਕਰੀਏ, ਸਾਰਿਆਂ ਨਾਲ ਮਿਲ ਕੇ ਰਹੀਏ, ਸਾਰਿਆਂ ਦੀ ਇੱਜ਼ਤ ਕਰੀਏ, ਸਾਰਿਆਂ ਨੂੰ ਐਕਸੈਪਟ ਕਰੀਏ ਔਰ ਸਾਰਿਆਂ ਨਾਲ ਮਿਲ ਕੇ ਰਹੀਏ। And this way I am very successful because ਅਸੀਂ ਇਹ ਹਮੇਸ਼ਾ ਕਹਿੰਦੇ ਆ, ਜੋ ਜੀ ਆਏ ਸੋ ਰਾਜੀ ਜਾਏ। ਇਹ ਗੁਰਦੁਆਰੇ ਦਾ ਸਾਡਾ ਮੋਟੋ ਹੈ ਕਿ ਜਿਹੜਾ ਵੀ ਗੁਰਦੁਆਰੇ ਅੰਦਰ ਆਉਂਦਾ ਹੈ, ਉਸਦੀ ਇੱਜ਼ਤ ਹੋਣੀ ਚਾਹੀਦੀ ਹੈ, ਉਸਦੀ ਰਿਸਪੈਕਟ ਹੋਣੀ ਚਾਹੀਦੀ ਹੈ। And he is very important to us ਕਿ ਸੰਗਤ ਬਗੈਰ ਕੁਝ ਨਹੀਂ। ਇਹ ਗੁਰਦੁਆਰਾ ਅੱਜ ਕਿਉਂ ਪਪੂਲਰ ਹੈ? ਕਿਉਂਕਿ ਸੰਗਤ ਆਉਂਦੀ ਹੈ, ਸੰਗਤ ਜੁੜ ਕੇ ਬਹਿੰਦੀ ਹੈ। ਸੰਗਤ is a power behind. ਇਹ ਗੁਰਦੁਆਰਾ ਬਣਿਆ ਸੰਗਤ ਨਾਲ ਹੈ, ਇਹ ਸੰਗਤ ਵਾਸਤੇ ਬਣਿਆ ਹੈ, ਇਹ ਸੰਗਤ ਹੀ ਲਾਭ ਉਠਾ ਰਹੀ ਹੈ। And I feel that without ਸੰਗਤ there is no future. ਅਸੀਂ ਇਹ ਕੋਸ਼ਿਸ਼ ਕਰਨੇ ਕਿ ਸਾਰੇ ਜੁੜ ਕੇ ਰਹੀਏ, ਮਿਲ ਕੇ ਰਹੀਏ ਔਰ ਸਾਡੀ ਇੱਕੋ ਹੀ ਆਰਜ਼ੂ ਹੈ ਕਿ ਦੁਨੀਆ ਵਿੱਚ ਅਮਨ ਰਵੇ। ਹਰ ਜਗ੍ਹਾ ਮੈਂ ਦੇਖਿਆ ਪ੍ਰੋਬਲਮਸ ਹੀ ਪ੍ਰੋਬਲਮ ਹਨ ਕਿ ਸਾਡਾ ਬੜਾ ਦੁੱਖ ਹੁੰਦਾ ਹੈ ਸੁਣਨੇ ਕਿ ਇੱਥੇ ਪ੍ਰੋਬਲਮ ਹੈ, ਉੱਥੇ ਪ੍ਰੋਬਲਮ ਹੈ, ਲੇਕਿਨ ਦੁਬਈ ਵਿੱਚ Dubai government is very, very careful. There are no politics here. And I'm really grateful to His Highness Sheikh Mohammed bin Rashid Al Maktoum, the Vice President of UAE, the Prime Minister of UAE, and the ruler of Dubai, ਜਿਨ੍ਹਾਂ ਨੇ ਸਾਨੂੰ ਇਸ ਜਗ੍ਹਾ ਫ੍ਰੀ ਦਿੱਤੀ ਹੈ ਗੁਰਦੁਆਰਾ ਬਣਾਉਣ ਲਈ and allowing us to preach and practice our religion in this Gurdwara. ਮੈਂ ਇਸ ਗੁਰਦੁਆਰੇ ਨੂੰ ਰਿਲੀਜੀਅਸ ਬਾਡੀ ਨਹੀਂ ਸਮਝਦਾ, ਮੈਂ ਸਮਝਦਾ ਕਿ it's a community centre, ਕਿਉਂਕਿ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਸਾਰਿਆਂ ਨੂੰ welcome ਕਰੀਏ, ਭਾਵੇਂ ਹਿੰਦੂ ਹੋਏ, ਭਾਵੇਂ ਸਿੱਖ ਹੋਏ, ਭਾਵੇਂ ਈਸਾਈ ਹੋਏ, ਭਾਵੇਂ ਜੋ ਮੁਸਲਮਾਨ ਹੋਵੇ। All are human beings, all are children of one God, and all are welcome here. ਤਾਂ ਅਸੀਂ ਇਹ ਕਹਿੰਦੇ ਕਿ ਜਿਹੜਾ ਵੀ ਅੰਦਰ ਆਵੇ ਗੁਰਦੁਆਰੇ ਅੰਦਰ, ਉਹਦੀ ਰਿਸਪੈਕਟ ਹੋਵੇ, ਉਹ ਜ਼ਰੂਰ ਲੰਗਰ ਖਾ ਕੇ ਜਾਵੇ, ਕਿਉਂਕਿ that is ਜਦ we preach philosophy through the stomach. ਜਦ ਤੱਕ you can't preach philosophy on empty stomachs. ਭੁੱਖੇ ਆਦਮੀ ਤੁਸੀਂ ਬੋਲੋਗੇ, ਉਹ ਸਵਾਦ ਹੀ ਦੇਗਾ ਉਸਨੂੰ। ਉਹਦਾ ਪੇਟ ਫੁੱਲ ਕਰੋਗੇ, ਸਵਾਦ ਦੋਗੇ ਤੇ that's why we pass a message. ਅਸੀਂ ਇਹ ਲੋਕਾਂ ਨੂੰ ਕਹਿੰਦੇ ਕਿ ਵੀ ਮਿਲ ਕੇ ਰਹੋ, ਜੁੜ ਕੇ ਰਹੋ, ਇਹ ਸਫਲਤਾ ਹੋਏਗੀ। This is our mission in this life.
ਭਾਜੀ, ਵਿਜ਼ਨ ਇੱਕ ਐਡੀ ਵੱਡੀ ਚੀਜ਼ ਆ, ਬੰਦਾ ਬਚਪਨ ਤੋਂ ਦੇਖਦਾ ਹੈ, ਬੜੀ ਦੂਰ ਤੱਕ ਦੇਖਦਾ, ਪਹੁੰਚੇ ਨਾ ਪਹੁੰਚੇ ਦੂਸਰੀ ਗੱਲ ਹੁੰਦੀ ਹੈ। ਹੁਣ ਆਪਾਂ ਪੰਜ ਤਖਤ ਦੀ ਗੱਲ ਕਰੀਏ, ਆਪਾਂ ਪਾਕਿਸਤਾਨ ਗੁਰੂ ਘਰਾਂ ਦੀ ਗੱਲ ਕਰੀਏ, ਨਨਕਾਣਾ ਸਾਹਿਬ, ਕਰਤਾਰਪੁਰ ਹੋਇਆ, ਹਰ ਜਗ੍ਹਾ ਦੇ ਵਿੱਚ ਇਹ ਜਗ੍ਹਾ ਦਾ ਹਮੇਸ਼ਾ ਮੈਂਸ਼ਨ ਹੁੰਦਾ ਹੈ ਦੁਨੀਆ ਦੇ ਵਿੱਚ, ਮੰਨਦੇ ਆ ਆਪਾਂ ਉਹਨੂੰ, ਬੰਦਾ ਹਰ ਖੁਆਇਸ਼ ਕਰਦਾ ਕਿ ਮੈਂ ਜਾਣਾ ਚਾਹੁੰਦਾ। ਦੁਬਈ ਗੁਰਦੁਆਰਾ ਇੱਕ ਉਹਨਾਂ ਦੇ ਵਿੱਚ ਹੈਗਾ।
ਉਹਦਾ ਨਾਮ ਇਸੇ ਤਰ੍ਹਾਂ ਸਭ ਹਰ ਮੁਲਕ ਵਿੱਚ, ਹਰ ਸ਼ਹਿਰ 'ਚ ਗੁਰੂ ਘਰ ਬਣਿਆ ਹੋਇਆ, ਲੇਕਿਨ ਤੁਹਾਡਾ ਐਜ਼ ਬਿਗ ਐਜ਼ ਉਹਦਾ ਕਿਉਂ ਇੰਨੀ ਛੇਤੀ ਇੰਨਾ ਵੱਡਾ ਕਿੱਦਾਂ ਹੋ ਸਕਦਾ ਹੈ? ਇਹ ਤੁਹਾਡੀ ਡੈਡੀਕੇਸ਼ਨ, ਤੁਹਾਡੀ ਪਿਆਰ ਮੁਹੱਬਤ, ਜਿੱਦਾਂ ਤੁਸੀਂ ਲੋਕਾਂ ਨੂੰ ਮਿਲਦੇ ਹੋ, ਜਿੱਦਾਂ ਤੁਸੀਂ welcome ਕਰਦੇ ਹੋ, I'm sure this is something to do with that as well.
I would say why we are popular, why we are known all over the world is through our word ਸੇਵਾ. ਅਸੀਂ ਸੇਵਾ ਕਰਨੇ ਆ ਐਂਡ ਸੇਵਾ ਦਾ ਮਤਲਬ ਸੰਸਕ੍ਰਿਤ ਵਿੱਚ ਸੈਲਫਲੈਸ ਸਰਵਿਸ ਹੈ। ਮੈਂ ਇੰਗਲਿਸ਼ ਟ੍ਰਾਂਸਲੇਟ ਕੀਤੀ ਉਸ ਨੂੰ SEWA, serving everyone without appreciation. So this is the way our message to the world is ਕਿ ਸੇਵਾ ਕਰੋ ਪਰ ਕਿਸੇ ਕੋਲੋਂ ਕੁਝ ਰਿਵਾਰਡ ਨਾ ਮੰਗੋ। ਮੇਰੇ ਗ੍ਰੈਂਡਫਾਦਰ ਹਮੇਸ਼ਾ ਮੈਨੂੰ ਕਹਿੰਦੇ ਸਨ ਕਿ what the right hand is doing, the left hand should not know. ਸੇਵਾ ਕਰੋ, ਲੇਕਿਨ ਉਸ ਦਾ ਫਿਰ ਤੁਸੀਂ ਐਕਸਪੈਕਟ ਨਾ ਕਰੋ ਕਿ ਰਿਵਾਰਡ ਮੈਨੂੰ ਮਿਲੇਗਾ। ਜੇ ਰਿਵਾਰਡ ਮਿਲੇਗਾ ਤੇ ਫਿਰ ਉਹ ਸੇਵਾ ਨਹੀਂ ਹੋਈ। ਮੈਂ ਰੀਸੈਂਟਲੀ ਇੱਕ ਬੁੱਕ ਲਾਂਚ ਕੀਤੀ ਹੈ।
ਮੈਂ ਉਹਦੇ ਬਾਰੇ ਵੀ ਗੱਲ ਕਰਾਂਗੇ ਆਪਾਂ। ਹਾਂਜੀ, ਦੱਸੋ।
Yeah, I just launched book on ਸੇਵਾ, ਜਿਸ ਵਿੱਚ ਮੈਂ ਹਮੇਸ਼ਾ ਇਹ ਕਹਿਣਾ ਕਿ ਦੇਖੋ, even if you make someone smile, make someone happy, that is big ਸੇਵਾ। ਕਿਸੇ ਡਿਪਰੈਸ ਬੰਦੇ ਨੂੰ ਤੁਸੀਂ ਐਨਕਰੇਜਮੈਂਟ ਦਿਓ, ਉਹ ਵੀ ਸੇਵਾ ਹੈ। ਸੇਵਾ is not just giving langar. ਸੇਵਾ is not just giving money to somebody or giving charity. That's not ਸੇਵਾ. ਸੇਵਾ is making the world a happy place in every form. ਸੋ ਸੇਵਾ ਕਰਦੇ ਰਹੋ, but don't expect any return. That is true ਸੇਵਾ.
ਆਪਾਂ ਪਿੱਛੇ ਕਹਿੰਦੇ ਨੇ, ਯਾਰ ਮੈਨੂੰ ਇਹ ਕੀਤਾ ਨੇ, ਮੈਨੂੰ thank you ਨਹੀਂ ਕਿਹਾ। ਉਹ why do we wait for that? ਜਾਂ ਤਾਂ ਤੁਸੀਂ ਨਾ ਕਰੋ, ਜੇ ਕੀਤੀ ਤੇ ਉਹ ਕਹਿੰਦੇ ਨੇ ਕਰ ਭਲਾ ਤੇ ਆਹੋ।
ਹੋ ਭਲਾ। ਨਹੀਂ, ਪਰ ਮੇਰਾ ਇਹ ਖਿਆਲ ਹੈ ਕਿ ਦੇਖੋ, ਅਸੀਂ ਇਸ ਦੁਨੀਆ ਵਿੱਚ ਜੋ ਵੀ ਕੰਮ ਕਰਾਂਗੇ ਨਾ, if you expecting reward from local people in this world, no need. ਉੱਤੇ ਰੱਬ ਜਾਣਦਾ ਹੈ। ਤੁਸੀਂ ਜੋ ਸੇਵਾ ਕਰ ਰਹੇ ਹੋ, ਰੱਬ ਉੱਤੇ ਸਭ ਪਹੁੰਚੀ ਹੋਈ ਸੀਗੀ। The God is above is watching you and he is controlling you. ਤੁਸੀਂ ਜਿਤਨੀ ਸੇਵਾ ਕਰੋਗੇ, ਤੁਹਾਨੂੰ ਰਿਵਾਰਡ ਉੱਤੋਂ ਮਿਲੇਗਾ। ਪਰ ਥੱਲੇ ਤੁਹਾਨੂੰ ਰਿਵਾਰਡ ਦੇਵਣ ਨਾ ਦੇਵਣ, ਲੋਕ thank you ਬੋਲਣ ਨਾ ਕਰਨ, ਉੱਤੇ someone is watching you above, the superpower who will give you all the rewards. ਲੋਕ ਮੈਨੂੰ ਪੁੱਛਦੇ ਕਿ what is heaven, what is hell? ਅਸੀਂ ਚੰਗੇ ਕੰਮ ਕਰਾਂਗੇ, ਹੈਵਨ ਜਾਵਾਂਗੇ, ਬੁਰੇ ਕੰਮ ਕਰਾਂਗੇ, ਹੈਲ ਜਾਵਾਂਗੇ। ਮੈਂ ਕਹਿੰਦਾ ਗਲਤ, it is wrong. Heaven and hell both are here in this world.
ਬਿਲਕੁਲ, ਐਬਸੋਲੂਟਲੀ।
ਤੁਸੀਂ ਚੰਗੇ ਕੰਮ ਕਰੋ, ਇੱਥੇ ਤੁਹਾਨੂੰ ਹੈਵਨ ਮਿਲੇਗੀ, ਬੁਰੇ ਕੰਮ ਕਰੋ, ਇੱਥੇ ਤੁਹਾਨੂੰ ਹੈਲ ਮਿਲੇਗੀ।
ਸਭ ਕੁਝ ਇੱਥੇ ਹੈ ਨਾ।
ਸਭ ਕੁਝ ਇੱਥੇ ਹੀ ਹੈ। ਦੂਸਰੀ ਦੁਨੀਆ ਕੀ ਦੇਖੀ ਹੈ ਕਿਸੇ ਨੇ? ਦੇਖੀ ਹੈ? Nobody has seen heaven, nobody has seen hell. It's all here. ਚੰਗੇ ਕੰਮ ਕਰੋ ਤੇ you are in heaven, ਬੁਰੇ ਕੰਮ ਕਰੋ, you are in hell. ਸੋ ਮੇਰੀ ਇੱਕ ਰਿਕੁਐਸਟ ਹੈ ਸਾਰਿਆਂ ਨੂੰ ਕਿ ਕੋਸ਼ਿਸ਼ ਕਰਕੇ ਚੰਗੇ ਕੰਮ ਕਰੋ, ਤੇ ਨਹੀਂ ਕਰ ਸਕਦੇ ਤੇ ਬੁਰੇ ਨਾ ਕਰੋ। Don't do anything bad. If you cannot do, don't do anything. Just keep quiet. But if you can do something, do something good.
ਮੈਂ ਆਪਣੇ ਵੱਲੋਂ ਤਾਰੀਫ ਕਰਾਂਗਾ ਮੇਰੀ ਖੁਦ ਦੀ ਥੋੜੀ ਜਿਹੀ।
You know, ਤੁਸੀਂ ਅੱਛਾ ਕੰਮ, ਬੁਰਾ ਕਰਨਾ, ਜੋ ਕਰਨਾ ਨਾ ਕਰੋ, ਦੂਸਰੀ ਗੱਲ ਹੈ ਨਾ। ਅਗਰ ਕੋਈ ਇੱਦਾਂ ਦਾ ਮੈਂ ਗੈਸਟ ਲੈ ਕੇ ਆਉਂਦਾ ਨਾ, ਐਟਲੀਸਟ ਆਪਣੀ ਜ਼ਿੰਦਗੀ ਦੇ 10-15 ਮਿੰਟ ਦਵੋ, ਸੁਣੋ, ਕਿਉਂਕਿ ਲਾਈਫ ਚੇਂਜ ਹੋ ਸਕਦੀ ਹੈ। ਭਾਜੀ, ਮੈਂ ਬਹੁਤ ਲਾਈਕ ਕਰਦਾ ਇੰਟਰੈਕਟਿਵ ਗੈਸਟ, ਬੈਠ ਕੇ ਗੱਲ ਕਰਦਾ। ਜਿਹੜੇ ਤੁਸੀਂ ਕਾਮਯਾਬ ਐਵੇਂ ਨਹੀਂ ਹੋਏ, ਕੋਈ ਉਹਦੇ ਚ ਹਾਰਡ ਵਰਕ, ਡੈਡੀਕੇਸ਼ਨ ਹੈਗਾ, ਕੋਈ ਸੈਕਰੀਫਾਈਸ ਹੈਗੀ ਹੈ, ਹਰ ਚੀਜ਼ ਉਹਦੇ ਚ ਕਾਊਂਟ ਹੁੰਦੀ ਹੈ ਉਹਦੇ ਵਿੱਚ। ਫਿਰ ਤੁਸੀਂ ਫੋਕਸ ਹੁੰਦੇ ਹੋ, ਤੁਸੀਂ ਫਾਈਟ ਕਰਦੇ ਹੋ ਕਿ ਮੈਂ ਇਹ ਕਰਨਾ, ਮੈਂ ਕਰਨਾ ਹੈਗਾ। ਤੁਸੀਂ ਬੁੱਕ ਲਿਖਿਆ, ਤੁਸੀਂ ਗੁਰੂ ਘਰ ਦਾ ਸੋਚਿਆ, ਆਪਣਾ ਸਭ ਕੁਝ ਕਰ ਰਹੇ ਹੋ, ਦੁਨੀਆ 'ਚ ਵਰਲਡ ਪਪੂਲਰ ਹੋ ਗਿਆ। ਤੇ ਇਹ ਤੁਸੀਂ ਫਿਰ ਜਿਹੜੇ ਆਪਣੇ ਖਾਣਾ ਖਿਲਾਉਂਦੇ ਹੋ, ਸਾਰੇ ਮਜ਼ਹਬਾਂ ਨੂੰ ਲੈ ਕੇ ਇਕੱਠੇ ਕਰਕੇ, ਇਹ ਤੁਹਾਡੇ ਦਿਮਾਗ 'ਚ ਕਿੱਦਾਂ, you are bringing people, community together, the wider community as well. ਆਪਾਂ ਜਾਸਤੀ ਆਮ ਦੇਖਿਆ ਜਾਂਦਾ, ਆਪਾਂ ਜੋ ਪ੍ਰੀਚ ਕਰਦੇ ਆ ਨਾ, ਸਿੱਖੀ ਸਿਖਾਚੀ ਕਰਦੇ ਆ, ਉਹਦਾ ਤੇ ਫਾਇਦਾ ਹੈ, ਲੇਕਿਨ ਦੁਨੀਆ ਨੂੰ ਪਤਾ ਹੋਣਾ ਚਾਹੀਦਾ ਅਸੀਂ ਕੌਣ ਆ। ਉਹ ਤੁਸੀਂ ਇੱਥੇ ਕੰਮ ਕਰਦੇ।
ਨਹੀਂ, ਮੇਰੀ ਦੇਖੋ ਇੱਕੋ ਹੀ ਸੋਚ ਹੈ ਕਿ ਦੁਨੀਆ ਨੂੰ ਅਸੀਂ ਇਕੱਠਾ ਕਰੀਏ। Make it inclusive world, not exclusive world. Make inclusive society. ਸਾਰਿਆਂ ਨੂੰ ਮਿਲ ਕੇ ਸਾਰਿਆਂ ਨਾਲ ਰੱਖੋ। ਤਾਂ ਸਾਰਿਆਂ ਨਾਲ ਰੱਖੋਗੇ ਨਾ, ਤੁਹਾਨੂੰ ਫਿਰ ਫਾਇਦਾ ਹੀ ਫਾਇਦਾ ਹੈ। And by serving langar, we hoping to spread the message of peace. Guru Sahib the message ਕੀ ਸੀ? ਇੱਕ ਓੰਕਾਰ। ਉਹ ਮੈਸੇਜ ਅਸੀਂ ਥਰੂ ਗੁਰਦੁਆਰਾ, ਥਰੂ ਲੰਗਰ ਅਸੀਂ ਪਾਸ ਕਰਨੇ ਆ। ਅਸੀਂ ਇਹ ਕੋਸ਼ਿਸ਼ ਕਰਨੇ ਆ ਕਿ ਸਿੱਖੀ ਨੂੰ ਦੁਨੀਆ ਵਿੱਚ ਫੈਲਾਈਏ, because ਸਿੱਖੀ ਵਿੱਚ ਜੋ ਤਾਕਤ ਹੈ, ਉਹ ਲੋਕਾਂ ਨੂੰ ਪਤਾ ਨਹੀਂ। ਥੋੜੇ ਲੋਕਾਂ ਨੂੰ ਪਤਾ ਹੈ, ਪਰ ਮੋਸਟ ਲੋਕਾਂ ਨੂੰ ਪਤਾ ਕੋਈ ਨਹੀਂ। ਮੇਰੀ ਇੱਕੋ ਹੀ ਮਿਸ਼ਨ ਹੈ ਕਿ ਸਾਰੀ ਦੁਨੀਆ ਵਿੱਚ ਲੋਕਾਂ ਨੂੰ ਸਿੱਖੀ ਦੀ ਤਾਕਤ ਪਤਾ ਲੱਗੇ, ਕਿਉਂਕਿ ਅਸੀਂ ਸੇਵਾ ਭਾਵ ਆਦਮੀ ਹਾਂ। The whole community is full of seva. The DNA of Sikhism is seva. So if we do seva, we're passing Guru's message to people, and that Guru's message is more important. ਤੇ ਸਾਡਾ ਇਹ ਸੇਵਾ ਦੇ ਥਰੂ ਅਸੀਂ ਦੁਨੀਆ ਵਿੱਚ ਇਹ ਮੈਸੇਜ ਪਹੁੰਚਾ ਰਹੇ ਹਾਂ, and people are happy about it.
ਮੈਂ ਨਾ ਇਹਦੇ ਬਾਰੇ ਗੱਲ ਜਿਹੜੀ ਸੁਣਦਾ ਨਾ, ਕਿਉਂਕਿ ਮੀਡੀਆ ਕਰਕੇ ਬੜੇ ਨਿਊਜ਼ ਪਤਾ ਲੱਗਦੇ ਰਹਿੰਦੇ ਆ। ਅਸੀਂ ਬੜੀ ਕਾਮਨ ਚੀਜ਼ ਸਮਝਦੇ, ਸਾਡੇ DNA ਹੈਗਾ, ਅਸੀਂ ਸੇਵਾ ਕਰਦੇ ਆ, ਪਰ ਦੂਸਰੀ ਕਮਿਊਨਿਟੀ ਨਾ ਸੋਚਦੇ ਇਹ ਇਨਸਾਨ ਕਾਹਦੇ ਬਣੇ ਨੇ। ਯਾ ਮੈਂ ਹਰ ਚੀਜ਼ ਜਿਹੜੀ ਕੋਈ ਗੱਲ ਪਕੜਦਾ, ਮੇਰੇ ਬੜੇ ਦਿਲ ਨੂੰ ਲੱਗਦੀ ਹੈ। ਇੰਡੀਆ 'ਚ ਕਿਤੇ ਹੋਰ ਕਿਸੇ ਤਰ੍ਹਾਂ ਕੋਈ ਮੁਸੀਬਤ ਹੁੰਦੀ ਹੈ ਨਾ, ਜੇ ਉੱਥੇ 5 ਰੁਪਏ ਦੀ ਪਾਣੀ ਦੀ ਬੋਤਲ ਆ, ਉਹਨੂੰ 100 ਰੁਪਇਆ ਕਰ ਦਿੰਦੇ। ਇਹ ਮੈਂ ਗੱਲ ਬੜੀ ਮੇਰੇ ਦਿਲ ਨੂੰ ਲੱਗੀ। ਕਹਿੰਦੇ ਜੇ ਪੰਜਾਬ 'ਚ ਇਹ ਚੀਜ਼ ਹੁੰਦੀ ਹੈ ਨਾ, ਹੜ੍ਹ ਆਉਂਦਾ ਨਾ, ਤੇ ਉਹ ਬੋਤਲ ਪਾਣੀ ਦੀ ਮੁਫਤ ਦਿੰਦੇ ਨੇ। ਤੁਸੀਂ ਫਰਕ ਦੇਖਦੇ ਹੋ ਨਾ?
Yeah, that's true, very true. Because the thing is, ਹਰ ਇੱਕ ਦੀ ਆਪਣੀ ਆਪਣੀ ਸੋਚ ਹੈ। ਅਸੀਂ ਕਿਸੇ ਦੂਸਰੇ ਦੀ ਸੋਚ ਬਦਲ ਨਹੀਂ ਸਕਦੇ।
ਨਹੀਂ ਬਦਲ ਸਕਦੇ।
ਲੇਕਿਨ ਆਪਣੀ ਸੋਚ ਸਿੱਧੀ ਰੱਖੀਏ, ਆਪਣਾ ਵਿਚਾਰ ਸਿੱਧਾ ਰੱਖੀਏ, ਸਾਡੇ ਵਿਚਾਰ ਸਿੱਧੇ ਹੋਣ ਤੇ ਸਾਨੂੰ ਪ੍ਰੋਬਲਮ ਕੋਈ ਨਹੀਂ। ਮੈਨੂੰ ਤੇ ਲੋਕਾਂ ਨੂੰ ਪਰਵਾਹ ਕੋਈ ਨਹੀਂ। ਮੈਂ ਜਦ ਮੈਂ ਸਕੂਲ ਵਿੱਚ ਸਾਂ, ਸਾਡਾ ਪ੍ਰਿੰਸੀਪਲ ਸੀ, ਉਸਨੇ ਮੈਨੂੰ ਕਿਹਾ ਸੀ ਕਿ "They say what say they, let them say." ਉਹ ਜੋ ਵੀ ਕਹਿੰਦੇ ਨੇ ਕਹਿਣ ਦਿਓ, ਤੁਸੀਂ ਆਪਣਾ ਕੰਮ ਕਰੀ ਜਾਓ, ਤੁਸੀਂ ਸਿੱਧਾ ਕੰਮ ਕਰੀ ਜਾਓ, ਡਰੋ ਨਾ ਕਿਸੇ ਕੋਲੋਂ। ਡਰ ਕੇ ਕੰਮ ਕਰੋਗੇ, ਮਤਲਬ ਗਲਤ ਕੰਮ ਕਰੋਗੇ। ਸਿੱਧਾ ਕੰਮ ਕਰੋਗੇ, ਕਭੀ ਡਰੋਗੇ ਨਹੀਂ। That's the main thing. Today we have to work hard, work sincerely, and work to your own satisfaction. ਤੁਹਾਡਾ ਸੈਲਫ ਕੌਨਫੀਡੈਂਸ ਹੋਵੇ ਨਾ ਕਿ I'm doing the right thing, you cannot do anything wrong.
ਆਪਣੀ ਆਪਣੀ ਕਮਿਊਨਿਟੀ ਦੇਖਿਆ ਜਾਵੇ, ਆਮ ਸੌਰੀ, ਮੈਨੂੰ ਇਸ ਵਕਤ ਕਈ ਦਫਾ ਬੰਦਾ ਗੱਲ ਗਲਤ ਵੀ ਨਿਕਲਦੀ, ਪਰ ਕੋਸ਼ਿਸ਼ ਕਰਦੇ ਕਿ ਵਿਦਇਨ ਆਪਾਂ ਉਹਦੇ ਰੱਖੀਏ ਬਾਉਂਡਰੀ ਵਿੱਚ। ਤਕਲੀਫ ਵਿੱਚ ਅਸੀਂ ਬਸ ਇਕੱਠੇ ਹੋ ਜਾਂਦੇ ਹਾਂ, ਹਰ ਚੀਜ਼ ਭੁੱਲ ਜਾਂਦੇ ਹਾਂ। Yeah, we have worked together. ਇਹ ਹਰ ਦਫਾ ਨਹੀਂ ਰਹਿੰਦੀ, ਜਦੋਂ ਕੋਈ ਮੁਸੀਬਤ ਆਉਂਦੀ ਉਦੋਂ ਹੁੰਦਾ ਸਾਡੇ ਨਾਲ। ਜਾਗਰਣ ਇੱਕ ਤਰ੍ਹਾਂ ਦਾ ਮੈਸੇਜ ਸਿੱਖਾਂ ਨੂੰ ਕੋਈ ਪਾਵਰ ਮਿਲਦੀ ਹੈ ਗੁਰੂਆਂ ਵੱਲੋਂ, ਨਹੀਂ ਤੇ ਅਸੀਂ ਬੜੇ ਰਿਲੈਕਸ ਹੋ ਕੇ ਲਾਈਫ 'ਚ ਰਹਿ ਜਾਂਦੇ ਹਾਂ, ਆਪਣੀ ਮਦਦ ਨਹੀਂ ਕਰਦੇ, ਕੋਈ ਸੇਵਾ ਨਹੀਂ ਕਰਦੇ, ਕੁਝ ਨਹੀਂ ਕਰਦੇ। There are few like yourself, ਉਹ ਕਰੀ ਜਾਂਦੇ ਨੇ, ਕੰਸੀਡਰ ਕਰਦੇ ਨੇ ਆਪਣਾ ਨੂੰ। ਹੁਣ ਇੱਕ ਮੈਂ ਹੋਰ ਕਹਾਵਤ ਸੁਣੀ ਸੀਗੀ, ਉਹ ਕਹਿੰਦਾ ਜੇ ਪੌੜੀ ਹੈ, ਤੁਸੀਂ ਉੱਪਰ ਚੜ੍ਹ ਗਏ ਹੋ ਨਾ, ਉਹ ਪੌੜੀ ਥੱਲੇ ਨਾ ਸਿੱਟੋ, ਕਿਸੇ ਹੋਰ ਨੂੰ ਵੀ ਚੜ੍ਹਨ ਦਿਓ। ਆਮ ਦੇਖਿਆ ਜਾਵੇ ਬੰਦਾ ਨਹੀਂ ਸਮਝੇ, ਉਹਦੇ ਬਾਰੇ ਤੁਹਾਡੇ ਕੀ ਖਿਆਲ ਹੈ?
ਦੇਖੋ ਜੀ, ਇਹ ਵੀ ਇੱਕ ਨਵੀਂ ਸੇਵਾ ਹੈ। ਸੇਵਾ ਹੈ ਕਿ ਹਰ ਇੱਕ ਵੀਕ ਬੰਦੇ ਨੂੰ ਹੈਲਪ ਕਰੋ। ਜੇ ਪੌੜੀ ਨਹੀਂ ਚੜ੍ਹ ਸਕਦਾ, ਉਸ ਪੌੜੀ ਚੜਾਓ। ਜਿਹੜਾ ਬੰਦਾ ਨਹੀਂ ਕਰ ਸਕਦਾ, ਉਹ ਕੰਮ ਕਰਾਓ ਉਸ ਕੋਲੋਂ। That is ਸੇਵਾ। ਜਦ ਤੱਕ ਅਸੀਂ ਦਿਲ ਵਿੱਚ ਨਹੀਂ ਠਾਣ ਲਵਾਂਗੇ ਕਿ ਮੈਂ ਦੂਸਰੇ ਦੀ ਮਦਦ ਕਰਨੀ ਹੈ, ਮੈਂ ਇਹ ਕੋਸ਼ਿਸ਼ ਨਹੀਂ ਕਰਾਂਗਾ ਕਿ ਦੂਸਰਾ ਨੂੰ ਮੈਂ ਖੁਸ਼ ਰੱਖਾਂ, ਦੂਸਰੇ ਦੀ ਸੇਵਾ ਕਰਾਂ, ਤਦ ਤੱਕ ਮੇਰਾ ਮਕਸਦ ਪੂਰਾ ਨਹੀਂ ਹੁੰਦਾ ਨਾ। What is life today? Life is only what you make yourself. ਤੁਸੀਂ ਜੋ ਆਪਣੇ ਆਪ ਨੂੰ ਬਣਾਓਗੇ, that is life. You can make your life beautiful, you can make your life sad. ਤੁਸੀਂ ਅਗਰ ਡਿਪਰੈਸ਼ਨ ਰਹੋਗੇ 24 ਘੰਟੇ ਜਾਂ ਨੈਗੇਟਿਵ ਰਹੋਗੇ, ਮੈਂ ਹਮੇਸ਼ਾ ਕਹਿੰਦਾ, ਬੀ ਪੋਜ਼ਿਟਿਵ। ਮੇਰੀ ਇੱਕ ਫਿਲਾਸਫੀ ਹੈ, ਮੈਂ ਸਵੇਰੇ ਜਦੋਂ get up in the morning, I look in the mirror and say, "I'm the best."
ਕੀ ਬਾਤ ਹੈ!
That gives a confidence.
Very nice.
ਕਿ when I say I'm the best, I'm not number two. I'm 100% best. And this why makes me give me confidence to serve others. When I find somebody who's 80%, 90%, I want him to be 100%. So I want him to be happy. ਇਸ ਨਾਲ ਕੀ ਹੁੰਦਾ ਕਿ ਜਦ ਤੱਕ ਬੰਦਾ ਆਪਣੇ ਆਪ ਸੈਲਫ ਕੌਨਫੀਡੈਂਸ ਨਾ ਹੋਵੇ ਨਾ, ਉਹ ਦੂਸਰੇ ਸੇਵਾ ਨਹੀਂ ਕਰ ਸਕਦਾ।
ਪਰ ਭਾਜੀ ਤੁਸੀਂ, ਮੈਂ ਜਿੱਦਾਂ ਦੱਸਿਆ ਸ਼ੁਰੂਆਤ ਦੇ ਵਿੱਚ ਕਿ ਤੁਸੀਂ ਮੁਹਤਾਜ ਨਹੀਂ ਇੰਟਰੋਡਕਸ਼ਨ ਦੇ, ਗੁਰੂ ਘਰ ਤੁਸੀਂ ਵਰਲਡ ਪਪੂਲਰ ਹੈਗਾ, ਬੜੇ ਤਰੀਕੇ ਨਾਲ ਤੁਸੀਂ ਇਹਨੂੰ ਸੇਵਾ ਕਰਦੇ ਹੋ ਇੱਥੇ। ਤੁਸੀਂ ਬਿਜ਼ਨਸ ਕਰਦੇ ਹੋ, ਤੁਸੀਂ ਆਪਣਾ ਪਰਿਵਾਰ ਹੈ, ਤੁਹਾਡੀ ਰਿਸ਼ਤੇਦਾਰੀ ਹੈ, ਯਾਰ ਦੋਸਤ ਹੈਗੇ ਨੇ, ਐਂਡ ਤੁਸੀਂ ਬੁੱਕ ਲਿਖਦੇ ਹੋ। ਇਹ ਕਿੱਥੋਂ ਆਉਂਦੀ ਸਾਰੀ ਤਾਕਤ?
ਇਹ ਤਾਕਤ ਰੱਬ ਕੋਲੋਂ ਆਉਂਦੀ ਹੈ, ਮੈਂ ਤੇ ਇਨਸਾਨ ਹਾਂ।
ਨਹੀਂ, ਫਿਰ ਸਾਰੇ ਬੰਦੇ ਕਹਿਣਗੇ, ਮੈਨੂੰ ਕਿਉਂ ਨਹੀਂ ਦਿੰਦਾ ਰੱਬ?
I'm not God. ਬਸ ਇਹ ਰੱਬ ਨੂੰ ਪੁੱਛੋ।
ਰੱਬ ਦੀ ਮਿਹਰ ਹੈ ਜੀ। ਮੈਂ ਤੇ ਹਮੇਸ਼ਾ ਕਹਿੰਦਾ, ਤੇਰਾ ਭਾਣਾ ਮੀਠਾ ਲਾਗੇ। ਜਦ ਤੱਕ ਰੱਬ ਦੀ ਮਿਹਰ ਨਾ ਹੋਏ, ਜਦ ਤੱਕ ਤੁਹਾਨੂੰ ਉਹ ਕੌਨਫੀਡੈਂਸ ਕੋਈ ਨਹੀਂ ਕਿ ਰੱਬ ਤੁਹਾਡੇ ਨਾਲ ਹੈ। ਉਹ ਕਹਿੰਦੇ ਨਾ, ਇੱਕ ਸਟੇਟਮੈਂਟ ਹੈ, "ਨਾਲ ਨਾਰਾਇਣ ਮੇਰੇ, ਜਮਦੂਤ ਨਾ ਆਵੇ ਨੇੜੇ।" ਜੇ God is with you, nobody can be against you. And you have the confidence and feel happy ਕਿ ਰੱਬ ਮੇਰੇ ਨਾਲ ਹੈ, ਰੱਬ ਮੈਨੂੰ ਸਭ ਕੁਝ ਦੇਗਾ। If you have the confidence, ਤਾਂ ਕੋਈ ਤਕਲੀਫ ਨਹੀਂ ਆਏਗੀ।
ਭਾਜੀ, ਮੈਂ ਤੁਹਾਡੇ ਵਰਗੇ ਬੰਦਿਆਂ ਨੂੰ ਬਹੁਤ ਫੋਲੋ ਕਰਦਾ। ਮੈਂ ਹਰ ਦਫਾ ਤੁਹਾਨੂੰ ਫੇਸਬੁੱਕ ਤੇ ਦੇਖਦਾ, ਕਦੀ ਤੁਸੀਂ ਕਿਸੇ ਹੋਰ ਕਮਿਊਨਿਟੀ ਦੇ ਲੀਡਰ ਨੂੰ ਤੁਸੀਂ ਸਨਮਾਨ ਕਰਦੇ ਪਏ ਹੋ, ਕਦੀ ਤੁਸੀਂ ਗੋਲਫ ਕੋਰਸ ਦੇ ਉੱਪਰ ਹੈਗੇ ਹੋ, ਕਦੀ ਤੁਸੀਂ ਕਿਤੇ ਹੋਰ ਹੈਗੇ ਹੋ। ਬੜੀ ਤਾਕਤ ਹੈ, ਬੜੀ ਤੁਹਾਡੇ ਕੋਲ ਨਾ ਤੁਹਾਨੂੰ ਸ਼ਕਤੀ ਹੈਗੀ ਹੈ ਚੀਜ਼ ਦੀ ਕਿ ਮੈਂ ਕਰਾਂ, ਮੈਂ ਕਰਾਂ, ਮੈਂ ਕਰਾਂ। ਇਹ ਇਨਸਾਨ ਹਰ ਇੱਕ ਨੂੰ ਨਹੀਂ ਮਿਲਦੀ ਹੈਗੀ। ਇਹਦੀ ਕੋਈ ਦਵਾ ਮਿਲਦੀ ਹੈ, ਉਹਦੇ ਵਿੱਚ ਬੰਦਾ ਘੋਟ ਕੇ ਪੀ ਲਵੇ।
ਨਹੀਂ, ਨਹੀਂ, ਐਕਚੁਅਲੀ ਗੱਲ ਇਹ ਹੈ ਕਿ ਦੇਖੋ, ਇਹ ਹਰ ਇਨਸਾਨ ਦੇ ਅੰਦਰ ਜਿਹੜਾ ਨਾ, ਅੰਦਰਸ ਬੋਲਦਾ ਵੇ। ਅਗਰ ਤਾਂ ਅੰਦਰਸ ਤੁਹਾਨੂੰ ਕਹਿੰਦਾ ਇਹ ਕੰਮ ਕਰੋ, ਤਾਂ ਜ਼ਰੂਰ ਕਰੋ। ਐਂਡ ਜਦ ਤੱਕ ਤੁਸੀਂ ਕਰੋਗੇ ਨਹੀਂ, ਕਿ ਕੰਮ ਨਹੀਂ ਪੂਰਾ ਹੋਏਗਾ। ਅਗਰ ਤੁਸੀਂ ਘਰ ਬੈਠੇ ਬੋਲੋਗੇ ਸਭ ਕੁਝ ਹੋ ਜਾਵੇ, ਨਹੀਂ ਹੁੰਦਾ। You have to go forward, you have to get the work done. ਘਰ ਬਹਿ ਕੇ ਕੁਝ ਨਹੀਂ ਹੁੰਦਾ, ਬਾਹਰ ਜਾ ਕੇ ਕੰਮ ਕਰਨਾ ਪੈਂਦਾ।
ਸਾਡੇ ਐਮਡੀ ਸਰਦਾਰ ਅਮਰੀਕ ਸਿੰਘ ਪੁੰਨੂ ਤੁਹਾਨੂੰ ਬੜੀ ਵਧਾਈ ਦਿੰਦੇ ਨੇ। ਉਹ ਜਦੋਂ ਵੀ ਸਾਡਾ ਗੱਲਬਾਤ ਹੋਈ ਨਾ, ਬੜੀ ਤਾਰੀਫ ਕਰਦੇ ਨੇ ਤੁਹਾਡੀ ਹਮੇਸ਼ਾ, always. You know, he himself is a very self-made businessman, successful, ਬੜਾ ਨਾਮ, ਤਾਕਤ। ਦੇਖੋ, ਤੁਸੀਂ ਆਪਣੀ ਟੀਵੀ ਚੱਲ ਰਹੀ ਹੈ, ਦੁਨੀਆ 'ਚ ਪ੍ਰਚਾਰ ਕਰਦੇ ਸਿੱਖੀ ਦਾ, ਬੜੀ ਵੱਡੀ ਸੇਵਾ ਹੈਗੀ ਭਾਜੀ, ਘਰ ਘਰ ਤੱਕ ਆਵਾਜ਼ ਪਹੁੰਚਦੀ ਹੈ। ਔਰ ਕਈ ਲੋਕ ਬਜ਼ੁਰਗ ਜੋ ਇਕੱਲੇ ਰਹਿੰਦੇ ਨੇ ਨਾ, ਇਹ ਚੈਨਲ ਉਹਨਾਂ ਦਾ ਸਾਥੀ ਹੈ। ਸੁਬਹ ਉੱਠ ਕੇ ਪਾਠ ਸੁਣਦੇ ਨੇ, ਸ਼ਾਮ ਨੂੰ ਸੁਣਦੇ ਨੇ ਨਾ। ਦੇਖੋ, ਕੋਈ ਬੱਚੇ ਨਾਲ ਨਹੀਂ ਹੈ, ਤੁਹਾਨੂੰ ਪਤਾ ਲਾਈਫ ਕਿੱਦਾਂ ਦੀ ਡਿਫਰੈਂਟ ਹੋ ਗਈ ਹੈ। ਇਹ ਉਹਨਾਂ ਨੂੰ ਇੱਕ ਬਖਸ਼ਿਸ਼ ਮਿਲੀ, ਗਿਫਟ ਮਿਲੀ ਹੋਈ ਹੈ। ਐਂਡ ਪੀਪਲ ਬਹੁਤ ਇੱਕ ਤਰ੍ਹਾਂ ਆਪਣਾ ਸਾਥੀ ਮੰਨਦੇ ਆ channel.
I want to say a few words. ਮੈਨੂੰ ਬੜੀ ਖੁਸ਼ੀ ਹੈ ਐਂਡ ਆਲਸੋ ਵੈਰੀ ਪ੍ਰਾਊਡ ਕਿ ਸਰਦਾਰ ਅਮਰੀਕ ਸਿੰਘ ਜੀ ਗਰੂਨਰ ਜੀ ਨੇ ਇਸ ਗੁਰਦੁਆਰੇ ਵਿੱਚ ਅਰਦਾਸ ਕੀਤੀ ਸੀ ਅਕਾਲ ਚੈਨਲ ਵਾਸਤੇ।
ਐਸੇ ਗੁਰੂ ਘਰ ਦੇ ਵਿੱਚ।
And beautiful. I'm so happy today, I'm so proud today ਕਿ ਅਮਰੀਕ ਸਿੰਘ ਜੀ ਇਤਨੇ ਸਕਸੈਸਫੁਲ ਹਨ, 157 ਕੰਟਰੀਜ਼ ਵਿੱਚ ਆਪਣਾ ਮੈਸੇਜ ਪਹੁੰਚਾ ਰਹੇ ਹਨ ਤੇ ਸਿੱਖੀ ਨੂੰ ਵਧਾ ਰਹੇ ਹਨ। ਇਹਨਾਂ ਦੇ channel through I have seen one thing, people get the message of the Lord. ਜੋ ਵੀ ਤੁਸੀਂ ਕੰਮ ਕਰ ਰਹੇ ਹੋ, I am with you, I support you 100%. Lakh lakh ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਜੇ ਤੁਸੀਂ ਅੱਛਾ ਕੰਮ ਕਰ ਰਹੇ ਹੋ ਤੇ ਲੋਕਾਂ ਦੇ ਮੈਸੇਜ ਪਹੁੰਚਾ ਰਹੇ ਹੋ ਕਿ ਲੋਕਾਂ ਨੂੰ ਅੱਛਾ ਕੰਮ ਕਰਨਾ ਚਾਹੀਦਾ ਹੈ। And by your channel and through your channel, you are sending God's message to everybody. And I'm very, very happy and very, very proud.
ਭਾਜੀ, thank you. ਤੁਹਾਡੇ ਬਾਵਜੂਦ ਆਪਣੇ ਸਾਕੁਨਰ ਦੇ ਅਸੀਂ ਇੱਥੇ ਬੈਠੇ ਹਾਂ, ਮੁਲਕਾਂ ਮੁਲਕਾਂ ਤੋਂ ਜਾਂਦੇ ਹਾਂ, ਆਵਾਜ਼ ਵੀ ਪਹੁੰਚਾਉਂਦੇ ਹਾਂ। ਜੋ ਸਾਡੀ ਸੇਵਾ ਰੱਬ ਨੇ ਲਿਖੀ ਜਿੰਨੀ ਕੁ ਹੈਗੀ, ਉਹ ਕਰਦੇ ਪਏ ਹੈਗੇ ਆ। ਔਰ ਜੋ ਮੈਂ ਦੇਖਦਾ, ਜਿਹਨੇ ਮੇਰੇ ਗੈਸਟ ਹੈ, ਉਹਦੇ ਮੁਤਾਬਿਕ ਤਾਂ ਕੁਝ ਵੀ ਨਹੀਂ ਹੈ, ਪਰ ਚਲੋ ਸਿੱਖਦੇ ਪਏ ਹਾਂ ਨਾਲ ਦੀ ਨਾਲ। ਅਗਰ ਜੇ ਥੋੜ੍ਹਾ ਵੀ ਫੋਲੋ ਕਰਾਂਗੇ ਨਾ, ਥੋੜ੍ਹੀ ਜ਼ਿੰਦਗੀ ਬਦਲਾਂਗੇ ਤੇ ਸੋਚੋ ਕਿ ਬੜਾ ਉਹਦਾ ਅਸੀਂ ਕੁਝ ਅਚੀਵ ਕਰ ਲਿਆ। ਭਾਜੀ, ਹੁਣ ਆਪਣੇ ਤੁਸੀਂ ਦੱਸੋ, ਇੰਨਾ ਕੁਝ ਕਰਦੇ ਹੋ ਤੁਸੀਂ ਜ਼ਿੰਦਗੀ ਦੇ ਵਿੱਚ ਹਰ ਤਰੀਕੇ ਨਾਲ, ਇਹ ਹੁਣ ਬੁੱਕ ਲਿਖਣ ਦਾ ਤੁਹਾਡਾ ਕਿੱਦਾਂ ਸ਼ੌਕ ਕਿੱਦਾਂ ਆ ਰਿਹਾ ਦਾ? How do you mean?
It's just ਮੇਰੀ ਮਨ ਦੀ ਗੱਲ ਹੈ, ਦਿਲ ਦੀ ਗੱਲ ਹੈ।
ਅੱਛਾ, but how do you find time to do that?
Actually ਮਾਨੋ ਜੇ ਮੈਂ ਬੁੱਕ ਲਿਖੀ ਰੀਸੈਂਟਲੀ ਸੇਵਾ ਉਤੇ, ਮੈਨੂੰ 19 ਮੰਥਸ ਲੱਗੇ total, because I'm not a professional author, I'm not a professional writer. ਮੈਂ ਜੋ ਮਨ ਜਾਂਦਾ, ਦਿਲ ਜਾਂਦਾ, ਮੈਂ ਲਿਖ ਛੱਡਣਾ। I write it by hand. I don't type. And I then give to my secretary type.
Very Interesting. ਮੈਂ ਪਤਾ, how do you start ਕਿ ਮੈਂ ਕੀ ਲਿਖਾਂ ਪਹਿਲਾਂ?
ਦੇਖੋ, ਮੈਂ ਕੀ ਕੀਤਾ ਨਾ, ਇਸ ਵਿੱਚ this book, I'll tell you, I first wrote 15 chapters. What should be each chapter? So 15 chapter ਮੈਂ ਚੁਣੇ ਕਿ which should be relating to ਸੇਵਾ. So ਹਰ ਚੈਪਟਰ ਨੂੰ ਫਿਰ ਅਲੱਗ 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 ਮੈਂ ਐਕਸਪੈਂਡ ਕੀਤਾ ਵੇ। ਤੁਸੀਂ ਬੁੱਕ ਦੇਖੋਗੇ, ਉਸ ਵਿੱਚ 15 chapters, 15 different connotation, 15 different styles of ਸੇਵਾ. And I'm very fortunate ਕਿ ਮੇਰੀ ਬੁੱਕ ਵਿੱਚ I have four people who give us letter of appreciation. ਇੱਕ ਭਾਈ ਮੋਹਿੰਦਰ ਸਿੰਘ ਜੀ ਆਹਲੂਵਾਲੀਆ, ਨਿਸ਼ਕਾਮ ਸੁਸਾਇਟੀ ਵਾਲੇ, ਇੱਕ ਹਾਜੀ ਸਲਮਾਨ ਚਿਸ਼ਤੀ ਫਰੋਮ ਅਜਮੇਰ ਸ਼ਰੀਫ, ਇੱਕ Elder Parela, Elder Bednar from Church of Jesus Christ, and then we have Swami Brahmavihari Das from the BAPS Mandir. So I had a Hindu, Sikh, Muslim, Isai, four people giving me their views on ਸੇਵਾ. And this book, which I think we captured the universal concept of ਸੇਵਾ. That's the idea.
It would be nice to see ਕਿਸ ਤਰ੍ਹਾਂ, how do we can get hold of it? ਮੈਂ ਚੈਨਲ ਦੇ ਥਰੂ ਤਾਂ
Because this book is called ਸੇਵਾ.
I'm sure
It's not for sale. It's all available in the Gurdwara. ਜਿਹੜਾ ਗੁਰਦੁਆਰਾ ਆਏਗਾ, ਉਸ ਬੁੱਕ ਮਿਲੇਗੀ।
ਜੋ ਐਦਾਂ ਦੀ ਬੁੱਕ ਲਿਖੀ ਹੁੰਦੀ ਹੈ ਨਾ, ਅਗਰ ਤੁਸੀਂ ਪੜ੍ਹ ਕੇ, ਪਹਿਲੇ ਤੋਂ ਉਹਨਾਂ ਦੀ ਗੱਲ ਸੁਣ ਕੇ, ਪੜ੍ਹ ਕੇ, ਅਗਰ ਕੁਛ ਨਾ ਕੁਛ ਜ਼ਿੰਦਗੀ ਥੋੜ੍ਹਾ ਜਿਹਾ ਕੰਮ ਕਰ ਜਾਓਗੇ ਤਾਂ ਆਪਣੀ ਜ਼ਿੰਦਗੀ ਸਫਲ ਕਰੋਗੇ। ਭਾਜੀ, ਮੇਰੇ ਵੱਲੋਂ ਤੇ ਇੱਕ ਰਿਕੁਐਸਟ ਹੈਗੀ ਹੈ, ਕਿਸੇ ਨੇ ਬੜਾ ਹਾਰਡ ਵਰਕ ਕਰਕੇ ਇੱਕ ਬੁੱਕ ਲਿਖੀ, ਕੀ ਲਿਖਿਆ, ਕਿੱਦਾਂ ਲਿਖਿਆ, ਉਹਨੂੰ ਪੜ੍ਹੋ ਤੇ ਉਹਦੇ ਤੇ ਗੌਰ ਦੇਖਾ, ਕੁਛ ਪਤਾ ਸਿੱਖ ਸਕਦਾ ਬੰਦਾ।
Thank you. Thank you very much. God bless you.
No.
I think this book will be a reading material for everybody to learn something and to adapt it. ਮੇਰੀ ਇੱਕ ਰਿਕੁਐਸਟ ਹੋਏਗੀ ਕਿ ਇਸ ਬੁੱਕ ਤੋਂ ਪੜ੍ਹ ਕੇ ਤੁਸੀਂ ਕੁਝ ਅਮਲ ਕਰੋ। Try to follow the teachings in the book.
ਪਹਿਲੇ ਤਾਂ ਸਭ ਤੋਂ ਸੇਵਾ ਇਹੀ ਹੈਗੀ ਕਿ ਬੁੱਕ ਦੀ ਕਾਸਟ ਨਹੀਂ ਹੈ, ਫ੍ਰੀ ਦੇ ਰਹੇ ਨੇ। ਸੇਵਾ ਦੇਖੋ ਤੁਸੀਂ, ਅਗਰ ਤੁਸੀਂ ਦੇਖੋ, ਬੜੀ ਵੱਡੀ ਗੱਲ ਹੈ, ਤੁਸੀਂ ਬੁੱਕ ਲਿਖੀ ਹੈ ਸੇਵਾ ਔਰ ਤੁਸੀਂ ਬੁੱਕ ਵੇਚੋਗੇ ਤੇ ਉਹ ਤੇ ਗੱਲ ਇਸ
It's not for sale. <laughs> Not
ਭਾਜੀ, ਬੜੀ ਡੂੰਘੀ ਸੋਚ ਆ ਤੁਹਾਡੀ ਯਾਰ, ਮੈਂ ਨਾਲ ਨਾਲ ਸਿੱਖਦਾ ਜੋ ਜੋ ਤੁਸੀਂ ਗੱਲਾਂ ਕਰਦੇ ਹੋ।
Thank you ਜੀ, thank you.
ਭਾਜੀ, the most lovable, most adorable person ਤੁਸੀਂ ਦੁਨੀਆ 'ਚ ਨਾ। ਬੈਸਟ ਪਾਰਟ ਪਤਾ ਕੀ ਹੁੰਦਾ ਹੈ? ਤੁਹਾਡੀ ਬੈਕ ਵਿੱਚ ਤੁਹਾਡੀ ਕੋਈ ਤਾਰੀਫ ਕਰਦੇ ਨਾ, ਤੁਸੀਂ ਕਾਮਯਾਬ ਹੋ। ਉਹ that's what you are.
Thank you ਜੀ, ਵੈਰੀ ਮਚ।
ਓਨੈਸਟ, ਅੱਜ ਤੱਕ ਜਿੱਥੇ ਮੈਂ ਤੁਹਾਡੀ ਗੱਲ ਸੁਣੀ ਹੈ ਨਾ, ਹਰ ਜਗ੍ਹਾ ਤੇ ਮੈਂ ਤਾਰੀਫ ਸੁਣੀ ਹੈ। I've never heard any. ਮੈਂ ਤਾਂ ਤੁਹਾਨੂੰ ਓਪਨ ਉੱਚੇ ਆਪਣੇ ਹੈਗੇ, ਮੈਂ ਗੱਲ ਕਰ ਦੱਸ ਸਕਦਾ ਕਿ ਹਾਂ ਜੀ ਇਹ ਬੋਲ, ਪਰ ਹੈ ਹੀ ਨਹੀਂ ਕੁਝ। ਤੁਸੀਂ ਤੁਹਾਡੀ ਤਾਰੀਫ ਦੇ ਨਾਲ ਤੁਸੀਂ ਤੁਹਾਡੀ ਲੜੀਆਂ ਬੰਨੀਆਂ ਹੋਈਆਂ ਨੇ, and I'm so honoured, so privileged ਕਿ ਤੁਹਾਡੇ ਕੋਲ ਬੈਠ ਕੇ ਗੱਲਬਾਤ। ਭਾਜੀ, ਜਦੋਂ ਮੈਂ ਤੁਹਾਡੇ ਕੋਲ ਆਵਾਂ, ਤੁਸੀਂ ਕੁਛ ਨਾ ਕੁਛ ਨਵਾਂ ਕਰਦੇ ਹੋ, ਨਵਾਂ ਨਵਾਂ ਅਚੀਵ ਕਰਦੇ ਹੋ। ਮੈਂ ਚਾਹਾਂਗਾ ਕਿ ਲਾਸਟ ਹੁਣ ਤੁਹਾਡੇ ਮਾਈਂਡ 'ਚ ਅਗਲਾ ਕੀ ਵਿਜ਼ਨ ਹੈਗਾ, ਕੀ ਕਰ ਰਹੇ ਹੋ, ਥੋੜਾ ਬਹੁਤਾ ਡਿਸਕਲੋਜ਼ ਕਰਨਾ ਚਾਹੁੰਦੇ ਹੋ ਬਾਕੀ ਕੋਈ, you know?
ਨਹੀਂ, ਦੇਖੋ ਜੀ, after writing the book ਸੇਵਾ, ਮੈਨੂੰ ਕਾਫੀ ਲੋਕਾਂ ਨੇ ਰਿਕੁਐਸਟ ਕੀਤਾ ਹੈ ਕਿ your next book should be on Naam. So my next book is going to be written on Naam. Naam is a word for prayer. ਮੈਂ ਇਸੇ ਇਹ ਕਹਿਣਾ ਕਿ ਲੋਕ ਸਾਰੇ ਸਵੇਰੇ ਪਾਠ ਕਰਦੇ ਨੇ, ਸ਼ਾਮੀ ਪਾਠ ਕਰਦੇ ਨੇ, ਤੇ ਪਾਠ ਉਹ ਸਮਝਦੇ ਨਹੀਂ, ਪਾਠ ਅਮਲ ਨਹੀਂ ਕਰਦੇ। ਖਾਲੀ ਕਹਿੰਦੇ ਮੈਂ ਪਾਠ ਕਰਦਾ, I'm going to heaven. No, ਪਾਠ ਨੂੰ ਸਿੱਖੋ, ਸਮਝੋ, ਅਮਲ ਕਰੋ। So this book Naam, which is the next book what I'm going to write, will be speaking about how you can implement the Naam, implement the prayer in your own life, and make prayer as part of your life, not prayer for others, pray for yourself.
ਭਾਜੀ, ਕਈ ਸੇਇੰਗ ਹੁੰਦੀਆਂ ਨੇ, ਕਈ ਸੇਇੰਗ ਹੁੰਦੀਆਂ ਨੇ, ਅਗਰ ਜੇ ਮੈਂ ਸੇਇੰਗ ਤੁਹਾਡੇ ਤੇ ਐਪਲੀਕੇਬਲ ਕਰਾਂ, ਉਹ ਤੁਹਾਡੇ ਤੇ ਬਣਦੀ ਆ। ਕਹਿੰਦੇ ਨਾ, "There's a woman behind the successful man," ਪਰ ਤੁਹਾਡੇ ਤੇ ਬਣਦੀ ਨਹੀਂ ਹੈਗੀ ਕਿ ਤੁਹਾਡੀ ਆਪਣੀ ਭੈਣ ਜੀ ਬਬਲਸ, ਉਹ ਵੀ ਖੁਦ ਬੜੇ ਸਕਸੈਸਫੁਲ ਹੈਗੇ ਨੇ। Who's behind who? ਹੁਣ ਕੌਣ ਕਿਹਦੀ ਮਦਦ ਕਰਦਾ?
I must say we are one team and nobody's behind each other. We stand shoulder to shoulder.
Very good.
And we have respect for each other. We admire each other. We respect each other, and we support each other. ਇਸ ਨਾਲ ਕੀ ਹੁੰਦਾ ਕਿ ਜਦ ਤੱਕ ਫੈਮਿਲੀ ਇਕੱਠੀ ਨਾ ਹੋਵੇ ਨਾ, there's no growth, no prosperity. ਜੇ ਵਾਈਫ ਇੱਕ ਜਗ੍ਹਾ ਜਾਵੇ ਤੇ ਹਸਬੈਂਡ ਦੂਸਰੀ ਜਗ੍ਹਾ ਜਾਵੇ, there cannot be prosperity. If husband wife together as one team, there's prosperity.
The personal ਸਵਾਲ ਪੁੱਛਣਾ ਥੋੜਾ ਜਿਹਾ, how long you been married now? ਕਿੰਨੇ ਸਾਲ ਹੋ ਗਏ?
We got married in 1971.
ਅੱਛਾ, what is that ਕਿ ਤੁਸੀਂ ਹੁਣ ਵੀ ਉਸੇ ਤਰ੍ਹਾਂ ਹੋ ਜਿੱਦਾਂ ਤੁਹਾਡੇ ਪਹਿਲੇ ਤੋਂ ਵਿਆਹ ਹੋਇਆ ਸੀਗਾ?
ਇਹ ਰੱਬ ਨੂੰ ਪੁੱਛੋ। ਨਹੀਂ, ਬਟ ਮੇਰੀ ਕੋਈ ਫਿਲਾਸਫੀ ਹੈ, I like to be happy, I like to be positive. ਮੈਂ ਦੇਖਣਾ ਕਿ ਇਸ ਗਲੀ ਵਿੱਚ ਤਕਲੀਫ ਹੈ, ਉਸ ਗਲੀ ਜਾਂਦੇ ਨਹੀਂ। I change my path because I want to be happy. I want to be enjoy my life. ਮਤਲਬ ਕੋਈ ਬੰਦਾ ਕੋਈ ਪਸੰਦ ਨਹੀਂ ਆਇਆ ਜਿਹੜੇ I think is not a good person, I won't talk to him. I'll talk to people who are positive thinking, who are nice people, and who are positive like me.
ਮੈਨੂੰ ਬੜਾ ਖਿਆਲ ਰੱਖਣਾ ਪੈਂਦਾ ਟਾਈਮ ਦਾ। ਮੇਰੇ ਪ੍ਰੋਡਕਸ਼ਨ ਟੀਮ ਮੈਨੂੰ ਕਹਿ ਦਿੰਦੇ ਵੀ ਇੰਨਾ ਨਾ ਕਰਨਾ, ਪਰ ਜਦੋਂ ਤੁਸੀਂ ਗੱਲਾਂ ਕਰਦੇ, ਹੋਰ ਗੱਲਾਂ ਆ ਜਾਂਦੀਆਂ ਨੇ। ਤੁਸੀਂ ਬੱਚੇ ਨੂੰ ਕਹੋ ਕਿ ਇਹ ਗਰਮ ਹੈ, ਇਹਨੂੰ ਹੱਥ ਨਾ ਲਗਾ, ਬੱਚਾ ਹੱਥ ਲਗਾਏਗਾ ਜ਼ਰੂਰ, ਕਿਉਂਕਿ ਇਹ ਫਿਤਰਤ ਹੈ ਇਨਸਾਨ ਦੀ। ਤੇ ਤੁਸੀਂ ਕਹਿੰਦੇ ਮੈਂ ਭੀੜੀ ਗਲੀ, ਮੈਨੂੰ ਪਤਾ ਨਹੀਂ ਖਾਣਾ, ਪਰ ਬੰਦਾ ਕਿੱਦਾਂ ਮੁੱਕ ਜਾਂਦਾ। ਇਹ ਬੜਾ ਡਿਫਿਕਲਟ ਹੈ ਉਹ ਕੰਟਰੋਲ। ਬੰਦਾ ਕਹਿੰਦਾ ਨਹੀਂ, ਇਹਨੂੰ ਲੱਗਿਆ ਹੁੰਦਾ, ਮੈਂ ਤਾਂ ਜਾ ਕੇ ਦੇਖ ਕੇ ਆਉਣਾ।
ਨਹੀਂ, ਨਹੀਂ, ਨਹੀਂ। ਐਕਚੁਅਲੀ ਗੱਲ ਇਹ ਹੈ ਕਿ ਦੇਖੋ ਜੀ, ਇਹ ਅਗੇਨ ਉਹ ਕਹਿੰਦਾ ਨਾ, ਬਾਣੀ ਲਿਖਿਆ, ਮਨ ਜੀਤੇ ਜਗ ਜੀਤ। ਔਰ ਮਨ ਨੂੰ ਕੰਟਰੋਲ ਕਰੋ, ਦੁਨੀਆ ਤੁਹਾਡੇ ਕੰਟਰੋਲ ਆ ਜਾਏਗੀ। ਤਾਂ ਮਨ ਕੰਟਰੋਲ ਨਹੀਂ ਕਰ ਸਕਦੇ, ਕੁਝ ਨਹੀਂ ਹੋ ਸਕਦਾ। ਸੋ ਇਹ ਕੋਸ਼ਿਸ਼ ਕਰੋ ਕਿ ਆਪਣੇ ਮਨ ਨੂੰ ਕੰਟਰੋਲ ਰੱਖੋ, ਕਾਬੂ ਰੱਖੋ, ਤੇ ਦੁਨੀਆ ਤੁਹਾਡੇ ਨਾਲ ਰਹੇਗੀ। ਅਸੀਂ ਆਪਣੇ ਆਪ ਨੂੰ ਅਸੀਂ ਡਿਗਰੇਡ ਕਰਾਂਗੇ, ਆਪਣੇ ਆਪ ਨੂੰ ਡਿਪਰੀਸ਼ੀਏਟ ਕਰਾਂਗੇ, ਤੇ ਵੀ ਕੈਨੋਟ ਬੀ ਸਕਸੈਸਫੁਲ। It's not that you are being proud of yourself, but you should be confident of yourself. Support yourself and say, "I'm the best."
ਬਹੁਤ ਅੱਛਾ ਲੱਗਿਆ ਮੈਨੂੰ। You know, maybe ਸਮ ਲੋਕ ਕਹਿਣਗੇ ਕਿ ਇਹ ਐਰੋਗੈਂਟ ਹੈ ਤਾਂ।
No, they're not arrogant.
ਸਮਝ ਗਿਆ ਨਾ, ਪਰ ਉਹਦੀ ਅੰਡਰਸਟੈਂਡਿੰਗ ਹੈ ਨਾ।
ਦੇਖੋ, arrogance ਤਾਂ ਹੁੰਦੀ ਹੈ ਕਿ then you don't care for others. Here, you want to do seva to others, but still, unless I'm good, how can I do seva?
ਭਾਜੀ, ਸਾਡੇ ਜੋ ਵੀ ਅਸੀਂ ਗੱਲਾਂ ਕਰਦੇ ਹਾਂ ਹੁਣ ਤੱਕ, ਸ਼ੁਰੂ ਤੋਂ ਲੈ ਕੇ ਹੁਣ ਤੱਕ ਸੇ ਤੁਸੀਂ ਮੋਰ ਦੈਨ ਇਨਫ ਅਗਰ ਸਭ ਸੁਣਦੇ ਸੀਗੇ, ਅਗਰ ਤੁਸੀਂ ਸੁਣ ਲਈ ਤਾਂ ਤੇ ਲਾਸਟ ਦੀ ਕੋਈ ਐਡਵਾਈਸ ਦੇਣ ਦੀ ਲੋੜ ਨਹੀਂ, ਪਰ ਫਿਰ ਵੀ ਮੈਂ ਚਾਹਾਂਗਾ ਅਗਰ ਕੁਝ ਰਹਿ ਗਿਆ ਹੋਵੇ, ਕੈਮਰੇ ਵੱਲ ਦੇਖ ਕੇ ਭਾਜੀ ਆਪਣੀ ਪਬਲਿਕ ਨੂੰ ਕੀ ਕਹੇ, ਕਿਸੇ ਨੂੰ ਵੀ, ਆਪਣੇ ਰਿਸ਼ਤੇਦਾਰਾਂ ਨੂੰ।
I think My message to the people will be, be good and do good. Bus.
ਕਿਆ ਬਾਤ!
Two words.
Simple, sweet.
Be good and do good. That's all.
ਆਪਣੇ ਸਰਦਾਰ ਰਮਨੀਕ ਸਿੰਘ ਨੂੰ ਤੁਹਾਨੂੰ ਬਹੁਤ ਬਹੁਤ ਵਧਾਈਆਂ, ਪਿਆਰ ਭੇਜਦੇ ਨੇ, and sure like him, myself and ਸਭ ਦੁਨੀਆ ਬੜੇ ਖੁਸ਼ ਹੋ ਰਹੇ ਉੱਪਰ। Thank you ਭਾਜੀ, ਰੱਬ ਤੁਹਾਨੂੰ ਤਾਕਤ ਦੇਵੇ। ਤੁਸੀਂ ਇੱਕ ਰੋਲ ਮਾਡਲ ਹੋ, ਸਿੱਖਾਂ ਦਾ ਨਾਮ ਬੜਾ ਰੋਸ਼ਨ ਕਰਦੇ ਪਏ ਹੋ, ਕਿਉਂਕਿ ਅਸੀਂ ਸਿਰਫ ਤੁਹਾਨੂੰ ਦੇਖ ਬੈਠ ਕੇ ਦੇਖੀ ਨਹੀਂ ਜਾਣਾ, ਅਸੀਂ ਵੀ ਕੁਝ ਕਰਨਾ ਹੈ, ਸਿੱਖਾਂਗੇ ਤੇ ਤਾਂ ਹੀ ਕਰਾਂਗੇ ਨਾ। Thank you so much.
ਦੇਖੋ ਜੀ, ਹਰ ਇੱਕ ਇਨਸਾਨ ਵਿੱਚ ਉਹ ਤਾਕਤ ਹੈ ਕਿ ਆਪਣੇ ਆਪ ਨੂੰ ਸਮਝੇ, ਆਪਣੇ ਆਪ ਸਿੱਖੇ।
ਗੱਲਾਂ ਸੁਣ ਕੇ ਆਂਦੀ ਹੈ ਨਾ ਤਾਕਤ, ਆਂਦੀ ਹੈ।
ਲੇਕਿਨ ਬੰਦਾ ਸੋਚੇ ਕਿ ਮੈਂ ਕੁਝ ਨਹੀਂ, ਉਹ ਬੇਕਾਰ ਹੈ। ਓਕੇ, ਮੈਂ ਕੁਝ ਹੈ ਵਾ, I am somebody, I am power, I am strong, I am not weak.
ਕਿਆ ਬਾਤ ਹੈ!
Once you say you're strong, you can never be weak.
ਭਾਜੀ, ਬਹੁਤ ਅੱਛਾ ਲੱਗਿਆ, ਵੈਰੀ ਨਾਈਸ। ਬੰਦੇ ਦਾ ਤੁਸੀਂ ਥੋੜ੍ਹੀ ਦੇਰ ਬੈਠੋ, ਅਗਰ ਜੇ ਬੰਦਾ ਨਹੀਂ ਕੁਝ ਸਿੱਖ ਸਕੇ ਫਿਰ ਤਾਂ ਲਾਨਤ ਹੈ। Thank you so much, ਬਹੁਤ ਐਪਰੀਸ਼ੀਏਟ ਕਰਦੇ ਹਾਂ।